ਪਿੰਡ ਵਿੱਚ ਰਹਿਣ ਵਾਲਾ ਇੱਕ ਨੌਜਵਾਨ ਮੁੰਡਾ ਪੁਰਾਣੀਆਂ ਬੁਰੀਆਂ ਯਾਦਾਂ ਨੂੰ ਨਾ ਭੁੱਲਣ ਅਤੇ ਇੱਕ ਹੀ ਚੀਜ਼ ਨੂੰ ਬਾਰ-ਬਾਰ ਸੋਚਣ ਦੀ ਆਦਤ ਲਈ ਮਜਬੂਰ ਸੀ। ਜੇ ਉਸ ਨੂੰ ਕੋਈ ਕੁਝ ਕਹਿ ਦਿੰਦਾ ਜਾਂ ਫਿਰ ਉਸ ਦੇ ਨਾਲ ਕੋਈ ਥੋੜ੍ਹਾ ਜਿਹਾ ਵੀ ਗਲਤ ਹੋ ਜਾਂਦਾ, ਤਾਂ ਬਸ ਉਹ ਉਸੇ ਹੀ ਘਟਨਾ ਬਾਰੇ ਪੂਰੇ ਦਿਨ ਸੋਚਦਾ ਰਹਿੰਦਾ। ਉਹੀ ਗੱਲ ਉਸ ਦੇ ਦਿਮਾਗ ਵਿੱਚ ਹਰ ਸਮੇਂ ਘੁੰਮਦੀ ਰਹਿੰਦੀ। ਫਿਰ ਜਾਂ ਤਾਂ ਉਹ ਇਸ ਦੇ ਲਈ ਆਪਣੀ ਕਿਸਮਤ ਅਤੇ ਰੱਬ ਨੂੰ ਕੋਸਦਾ ਰਹਿੰਦਾ ਅਤੇ ਜਾਂ ਫਿਰ ਆਪਣੇ ਮਨ ਵਿੱਚ ਉਸੇ ਇਨਸਾਨ ਤੋਂ ਬਦਲਾ ਲੈਣ ਬਾਰੇ ਸੋਚਦਾ ਰਹਿੰਦਾ ਜਿਸ ਨੇ ਉਸ ਨਾਲ ਬੁਰਾ ਵਰਤਾਵ ਕੀਤਾ ਹੁੰਦਾ। ਆਪਣੀ ਇਸ ਜ਼ਿਆਦਾ ਸੋਚਣ ਵਾਲੀ ਆਦਤ ਦੇ ਕਾਰਨ ਨਾ ਤਾਂ ਉਸ ਦੇ ਲੋਕਾਂ ਨਾਲ ਜ਼ਿਆਦਾ ਚੰਗੇ ਰਿਸ਼ਤੇ ਸਨ ਤੇ ਨਾ ਹੀ ਉਹ ਕਿਸੇ ਕੰਮ ਨੂੰ ਚੰਗੀ ਤਰ੍ਹਾਂ ਕਰ ਸਕਦਾ ਸੀ। ਉਹ ਹਰ ਸਮੇਂ ਚਿੰਤਾ, ਪਰੇਸ਼ਾਨੀ ਜਾਂ ਮਾਨਸਿਕ ਅਸ਼ਾਂਤੀ ਵਿੱਚ ਰਹਿੰਦਾ। ਉਸ ਦੀ ਅਜਿਹੀ ਹਾਲਤ ਨੂੰ ਦੇਖ ਕੇ ਉਸ ਦੇ ਇੱਕ ਮਿੱਤਰ ਨੇ ਉਸ ਨੂੰ ਸਲਾਹ ਦਿੱਤੀ ਕਿ ਇੱਥੇ ਕੋਲ ਹੀ ਇੱਕ ਬੁੱਧ ਮੱਠ ਵਿੱਚ ਇੱਕ ਜੈਨ ਮਾਸਟਰ ਰਹਿੰਦੇ ਹਨ, ਤੂੰ ਉਹਨਾਂ ਕੋਲ ਜਾ ਕੇ ਆ, ਉਹ ਤੇਰੀ ਇਸ ਮਾਨਸਿਕ ਹਾਲਤ ਦਾ ਕੋਈ ਨਾ ਕੋਈ ਹੱਲ ਜ਼ਰੂਰ ਦੱਸਣਗੇ। ਉਹ ਨੌਜਵਾਨ ਮੁੰਡਾ ਜੈਨ ਮਾਸਟਰ ਕੋਲ ਜਾਂਦਾ ਹੈ ਅਤੇ ਆਪਣੀ ਸਮੱਸਿਆ ਉਹਨਾਂ ਨੂੰ ਦੱਸਦਾ ਹੈ ਕਿ ਕਿਵੇਂ ਉਹ ਇੱਕ ਹੀ ਘਟਨਾ ਨੂੰ ਬਾਰ-ਬਾਰ ਸੋਚਦਾ ਰਹਿੰਦਾ ਹੈ ਅਤੇ ਪੁਰਾਣੀਆਂ ਬੁਰੀਆਂ ਆਦਤਾਂ ਤੇ ਯਾਦਾਂ ਨੂੰ ਭੁੱਲ ਨਹੀਂ ਸਕਦਾ। ਮੁੰਡੇ ਦੀ ਸਮੱਸਿਆ ਨੂੰ ਸੁਣਨ ਤੋਂ ਬਾਅਦ ਜੈਨ ਮਾਸਟਰ ਉੱਥੋਂ ਉੱਠ ਕੇ ਮੱਠ ਦੇ ਅੰਦਰ ਚਲੇ ਜਾਂਦੇ ਹਨ। ਮਾਸਟਰ ਦਾ ਇਸ ਤਰ੍ਹਾਂ ਬਿਨਾਂ ਕੁਝ ਕਹੇ ਉੱਠ ਕੇ ਚਲੇ ਜਾਣਾ ਲੜਕੇ ਨੂੰ ਕੁਝ ਅਜੀਬ ਜਿਹਾ ਲੱਗਦਾ ਹੈ, ਪਰ ਉਹ ਫਿਰ ਵੀ ਉੱਥੇ ਹੀ ਬੈਠਾ ਰਹਿੰਦਾ ਹੈ। ਥੋੜ੍ਹੀ ਦੇਰ ਬਾਅਦ ਉਹ ਦੇਖਦਾ ਹੈ ਕਿ ਜੈਨ ਮਾਸਟਰ ਮਿੱਟੀ ਦੇ ਗਿਲਾਸ ਵਿੱਚ ਪਾਣੀ ਭਰ ਕੇ ਉਸ ਦੇ ਵੱਲ ਚੱਲੇ ਆ ਰਹੇ ਹਨ। ਜੈਨ ਮਾਸਟਰ ਮੁੰਡੇ ਦੇ ਕੋਲ ਆ ਕੇ ਖੜ੍ਹੇ ਹੋ ਜਾਂਦੇ ਹਨ ਤਾਂ ਉਹ ਮੁੰਡਾ ਵੀ ਉਹਨਾਂ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਜੈਨ ਮਾਸਟਰ ਮੁੰਡੇ ਨੂੰ ਪੁੱਛਦੇ ਹਨ ਕਿ ਦੱਸ, ਇਸ ਗਿਲਾਸ ਦਾ ਵਜ਼ਨ ਕਿੰਨਾ ਹੋਵੇਗਾ? ਮੁੰਡੇ ਨੇ ਕਿਹਾ, ਮੈਂ ਇੱਕਦਮ ਸਹੀ ਤਾਂ ਨਹੀਂ ਦੱਸ ਸਕਦਾ, ਲੇਕਿਨ ਇਸ ਗਿਲਾਸ ਦਾ ਵਜ਼ਨ ਬਹੁਤ ਘੱਟ ਹੈ। ਜੈਨ ਮਾਸਟਰ ਨੇ ਥੋੜ੍ਹਾ ਗੰਭੀਰ ਹੋ ਕੇ ਪੁੱਛਿਆ, ਜੇ ਮੈਂ ਥੋੜ੍ਹੀ ਦੇਰ ਇਸ ਗਿਲਾਸ ਨੂੰ ਇਸੇ ਤਰ੍ਹਾਂ ਫੜ ਕੇ ਖੜ੍ਹਾ ਰਹਾਂਗਾ ਤਾਂ ਕੀ ਹੋਵੇਗਾ? ਮੁੰਡੇ ਨੇ ਕਿਹਾ, ਕੁਝ ਵੀ ਨਹੀਂ ਹੋਵੇਗਾ। ਜੈਨ ਮਾਸਟਰ ਨੇ ਫਿਰ ਕਿਹਾ, ਜੇ ਮੈਂ ਗਿਲਾਸ ਨੂੰ ਇਸੇ ਤਰ੍ਹਾਂ 1 ਘੰਟੇ ਤੱਕ ਫੜ ਕੇ ਖੜ੍ਹਾ ਰਹਾਂਗਾ ਤਾਂ ਕੀ ਹੋਵੇਗਾ? ਤੁਹਾਡੇ ਹੱਥਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇਗਾ, ਮੁੰਡੇ ਨੇ ਕਿਹਾ। ਜੈਨ ਮਾਸਟਰ ਨੇ ਫਿਰ ਸਵਾਲ ਕੀਤਾ, ਜੇ ਮੈਂ ਗਿਲਾਸ ਨੂੰ ਠੀਕ ਇਸੇ ਤਰ੍ਹਾਂ ਪੂਰਾ ਦਿਨ ਫੜ ਕੇ ਖੜ੍ਹਾ ਰਹਾਂਗਾ ਤਾਂ ਕੀ ਹੋਵੇਗਾ? ਤੁਹਾਡੇ ਹੱਥਾਂ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋਵੇਗਾ, ਤੁਹਾਡਾ ਹੱਥ ਸੁੰਨ ਵੀ ਹੋ ਸਕਦਾ ਹੈ, ਤੁਹਾਡੀਆਂ ਮਾਸਪੇਸ਼ੀਆਂ ਸੁੱਜ ਸਕਦੀਆਂ ਹਨ, ਮੁੰਡੇ ਨੇ ਗੰਭੀਰ ਸ਼ਬਦਾਂ ਵਿੱਚ ਕਿਹਾ। ਜੈਨ ਮਾਸਟਰ ਨੇ ਕਿਹਾ, ਬਹੁਤ ਵਧੀਆ, ਪਰ ਕੀ ਇਸ ਦੌਰਾਨ ਗਿਲਾਸ ਦਾ ਵਜ਼ਨ ਬਦਲਿਆ? ਮੁੰਡੇ ਨੇ ਕਿਹਾ, ਨਹੀਂ, ਵਜ਼ਨ ਤਾਂ ਨਹੀਂ ਬਦਲਿਆ। ਤਾਂ ਫਿਰ ਹੱਥਾਂ ਵਿੱਚ ਦਰਦ ਜਾਂ ਮਾਸਪੇਸ਼ੀਆਂ ਵਿੱਚ ਸੋਜ ਕਿਵੇਂ ਆਈ? ਜੈਨ ਮਾਸਟਰ ਨੇ ਪੁੱਛਿਆ। ਬਹੁਤ ਸਮੇਂ ਤੱਕ ਫੜੇ ਰੱਖਣ ਦੇ ਨਾਲ, ਮੁੰਡੇ ਨੇ ਜਵਾਬ ਦਿੱਤਾ। ਜੈਨ ਮਾਸਟਰ ਨੇ ਫਿਰ ਪ੍ਰਸ਼ਨ ਕੀਤਾ, ਹੁਣ ਇਸ ਦਰਦ ਤੋਂ ਛੁਟਕਾਰਾ ਪਾਉਣ ਲਈ ਮੈਂ ਕੀ ਕਰਾਂ?
ਗਿਲਾਸ ਨੂੰ ਥੱਲੇ ਰੱਖ ਦੇਵੋ, ਮੁੰਡੇ ਨੇ ਕਿਹਾ। ਜੈਨ ਮਾਸਟਰ ਨੇ ਕਿਹਾ, ਬਿਲਕੁਲ ਸਹੀ। ਸਾਡੇ ਜੀਵਨ ਦੀਆਂ ਪਰੇਸ਼ਾਨੀਆਂ ਵੀ ਕੁਝ ਇਸੇ ਪ੍ਰਕਾਰ ਦੀਆਂ ਹੁੰਦੀਆਂ ਹਨ। ਇਹਨਾਂ ਨੂੰ ਕੁਝ ਦੇਰ ਤੱਕ ਦਿਮਾਗ ਵਿੱਚ ਰੱਖੋ ਤੇ ਲੱਗੇਗਾ ਕਿ ਸਭ ਕੁਝ ਠੀਕ ਹੈ। ਉਹਨਾਂ ਦੇ ਬਾਰੇ ਜ਼ਿਆਦਾ ਦੇਰ ਤੱਕ ਸੋਚੋਗੇ ਤਾਂ ਤੁਹਾਨੂੰ ਪਰੇਸ਼ਾਨੀ ਹੋਣ ਲੱਗ ਜਾਵੇਗੀ ਅਤੇ ਜੇ ਇਹਨਾਂ ਨੂੰ ਹੋਰ ਵੀ ਦੇਰ ਤੱਕ ਦਿਮਾਗ ਵਿੱਚ ਰੱਖੋਗੇ ਤਾਂ ਇਹ ਤੁਹਾਨੂੰ ਪਾਗਲ ਕਰਨ ਲੱਗ ਜਾਣਗੀਆਂ ਅਤੇ ਤੁਸੀਂ ਕੁਝ ਵੀ ਨਹੀਂ ਕਰ ਸਕੋਗੇ। ਜੈਨ ਮਾਸਟਰ ਨੇ ਮੁੰਡੇ ਦੇ ਵੱਲ ਇਸ਼ਾਰਾ ਕਰਦਿਆਂ ਕਿਹਾ, ਆਪਣੇ ਜੀਵਨ ਦੀਆਂ ਪਿਛਲੀਆਂ ਗਲਤੀਆਂ ਅਤੇ ਘਟਨਾਵਾਂ ਬਾਰੇ ਸੋਚਣਾ ਜ਼ਰੂਰੀ ਹੈ, ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਉਹਨਾਂ ਤੋਂ ਸਿੱਖ ਕੇ ਅੱਗੇ ਵਧਣਾ। ਜੇ ਤੂੰ ਇੱਕ ਹੀ ਗੱਲ ਨੂੰ ਫੜ ਕੇ ਬੈਠਾ ਰਹੇਂਗਾ, ਠੀਕ ਉਸ ਗਿਲਾਸ ਦੀ ਤਰ੍ਹਾਂ, ਤਾਂ ਇਹ ਵੀ ਤੇਰੇ ਜੀਵਨ ਵਿੱਚ ਦਰਦ ਪੈਦਾ ਕਰ ਦੇਵੇਗੀ। ਜੇ ਤੂੰ ਅੱਜ ਆਪਣੇ ਪਿਛਲੇ ਸਮੇਂ ਨੂੰ ਲੈ ਕੇ ਬੈਠਾ ਰਹੇਂਗਾ ਤਾਂ ਤੇਰਾ ਅੱਜ ਵੀ ਤੇਰੇ ਹੱਥੋਂ ਨਿਕਲ ਜਾਵੇਗਾ ਅਤੇ ਫਿਰ ਤੈਨੂੰ ਭਵਿੱਖ ਵਿੱਚ ਇਸ ਦਾ ਪਛਤਾਵਾ ਹੋਵੇਗਾ। ਤੂੰ ਭਵਿੱਖ ਵਿੱਚ ਜਿਸ ਤਰ੍ਹਾਂ ਦਾ ਇਨਸਾਨ ਬਣਨਾ ਚਾਹੁੰਦਾ ਹੈ ਜਾਂ ਫਿਰ ਜਿਨ੍ਹਾਂ ਗਲਤੀਆਂ ਲਈ ਪਛਤਾਵਾ ਕਰ ਰਿਹਾ ਹੈ, ਤਾਂ ਤੂੰ ਅੱਜ ਤੋਂ ਹੀ ਉੱਦਾਂ ਦਾ ਇਨਸਾਨ ਬਣਨ ਦਾ ਯਤਨ ਕਰ ਅਤੇ ਕੋਸ਼ਿਸ਼ ਕਰੀਂ ਕਿ ਅੱਜ ਤੋਂ ਬਾਅਦ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰੀਂ ਜਿਸ ਨਾਲ ਤੈਨੂੰ ਭਵਿੱਖ ਵਿੱਚ ਪਛਤਾਉਣਾ ਪਵੇ। ਇਸ ਲਈ ਚਿੰਤਾ ਕਰਨੀ ਬੰਦ ਕਰ ਅਤੇ ਆਪਣੇ ਅੱਜ ਦੇ ਕਰਮਾਂ ਤੇ ਧਿਆਨ ਦੇ, ਕਿਉਂਕਿ ਚਿੰਤਾ ਵਿਅਕਤੀ ਨੂੰ ਉਸ ਦੀ ਚਿਤਾ ਤੱਕ ਲੈ ਕੇ ਜਾਂਦੀ ਹੈ।